ਸਭ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਤੁਹਾਡੇ ਲਈ ਮੈਂ ਇੱਕ ਨਵੀਂ ਲਿਖਤ ਲੈ ਕੇ ਆਇਆ, ਦੁੱਖ ਬਿਨ ਵੀ। ਅਕਸਰ ਜਦੋਂ ਬੰਦੇ ਦੇ ਉੱਪਰ ਸੁੱਖਾਂ ਦਾ ਦੌਰ ਚੱਲਦਾ ਹੈ ਤਾਂ ਬੰਦਾ ਨਾਸ਼ੁਕਰਾ ਹੋ ਜਾਂਦਾ ਹੈ, ਉਸ ਉੱਪਰ ਵਾਲੇ ਨੂੰ ਭੁੱਲ ਜਾਂਦਾ ਹੈ, ਰੋਸੇ ਕਰ ਲੈਂਦਾ ਹੈ। ਇਸ ਲਈ ਜੋ ਦੁੱਖਾਂ ਦਾ ਸਮਾਂ ਹੈ, ਉਹ ਵੀ ਬਹੁਤ ਮਾਇਨੇ ਰੱਖਦਾ ਹੈ। ਸੁੱਖਾਂ ਵਿੱਚ ਤਾਂ ਹਰ ਬੰਦਾ ਮੌਜ ਮਸਤੀ ਖੁਸ਼ੀ ਮਨਾਉਂਦਾ ਹੈ। ਮਜ਼ਾ ਤਾਂ ਹੈ ਦੁੱਖਾਂ ਦਾ ਪਹਾੜ ਹੋਵੇ ਤੇ ਬੰਦਾ ਖੁਸ਼ ਰਵੇ, ਉਸ ਦੀ ਮੌਜ ਵਿੱਚ ਰਵੇ। ਸੋ ਗੌਰ ਫਰਮਾਨਾ, ਤੇਰੀ ਚਾਹਤ ਦਾ ਜੇ ਨਹੀਂ ਦੇ ਰਿਹਾ, ਤੇਰੀ ਚਾਹਤ ਦਾ ਜੇ ਨਹੀਂ ਦੇ ਰਿਹਾ, ਕਾਹਤੋਂ ਰੋਸੇ ਜੇ ਕਰਦਾ ਏਂ। ਤੇਰੀ ਚਾਹਤ ਦਾ ਜੇ ਨਹੀਂ ਦੇ ਰਿਹਾ, ਕਾਹਤੋਂ ਰੋਸੇ ਜੇ ਕਰਦਾ ਏਂ। ਸ਼ੁਕਰ ਮਨਾਇਆ ਕਰ ਉਸ ਦਾ, ਰੱਜ ਕੇ ਢਿੱਡ ਜਿਹਾ ਭਰਦਾ ਏਂ। ਸ਼ੁਕਰ ਮਨਾਇਆ ਕਰ ਉਸ ਦਾ, ਰੱਜ ਕੇ ਢਿੱਡ ਜਿਹਾ ਭਰਦਾ ਏਂ। ਸੁੱਖ ਦੇ ਬੱਦਲ ਵੀ ਉੱਠਣਗੇ, ਸੁੱਖ ਦੇ ਬੱਦਲ ਵੀ ਉੱਠਣਗੇ, ਜੇ ਦੁੱਖ ਦਾ ਮੀਂਹ ਪਿਆ ਵਰਦਾ ਏ। ਸ਼ੁਕਰ ਮਨਾਇਆ ਕਰ ਉਸ ਦਾ, ਰੱਜ ਕੇ ਢਿੱਡ ਜਿਹਾ ਭਰਦਾ ਏ। ਸ਼ੁਕਰ ਮਨਾਇਆ ਕਰ ਉਸ ਦਾ, ਰੱਜ ਕੇ ਢਿੱਡ ਜਿਹਾ ਭਰਦਾ ਏ। ਕਰ ਕੋਸ਼ਿਸ਼ ਫਿਰ ਉੱਠਣ ਦੀ, ਕਰ ਕੋਸ਼ਿਸ਼ ਫਿਰ ਉੱਠਣ ਦੀ, ਕਿਉਂ ਹੁਣ ਚੱਲਣ ਤੋਂ ਡਰਦਾ ਏਂ। ਕਰ ਕੋਸ਼ਿਸ਼ ਫਿਰ ਉੱਠਣ ਦੀ, ਕਿਉਂ ਹੁਣ ਚੱਲਣ ਤੋਂ ਡਰਦਾ ਏਂ। ਭੁੱਲ ਜਾਂਦਾ ਅਕਸਰ ਰੱਬ ਸੁੱਖਾਂ ਵਿੱਚ, ਭੁੱਲ ਜਾਂਦਾ ਅਕਸਰ ਰੱਬ ਸੁੱਖਾਂ ਵਿੱਚ, ਸੱਚ ਜਾਣੀ ਦੁੱਖ ਬਿਨ ਵੀ ਨਾ ਸਰਦਾ ਏ। ਸੱਚ ਜਾਣੀ ਦੁੱਖ ਬਿਨ ਵੀ ਨਾ ਸਰਦਾ ਏ। ਸ਼ੁਕਰ ਮਨਾਇਆ ਕਰ ਉਸ ਦਾ, ਰੱਜ ਕੇ ਢਿੱਡ ਜਿਹਾ ਭਰਦਾ ਏ। ਸ਼ੁਕਰ ਮਨਾਇਆ ਕਰ ਉਸ ਦਾ, ਰੱਜ ਕੇ ਢਿੱਡ ਜਿਹਾ ਭਰਦਾ ਏ। ਦੋਸਤੋ, ਅਗਰ ਅੱਜ ਦੀ ਲਿਖਤ ਤੁਹਾਨੂੰ ਪਸੰਦ ਆਈ ਹੋਵੇ ਤਾਂ ਇੱਕੋ ਹੀ ਬੇਨਤੀ ਏ ਕਿ ਆਪਣਾ ਲਾਈਕ ਤੇ ਕਮੈਂਟ ਸਾਡੀ ਹਰ ਵੀਡੀਓ ਨੂੰ ਜ਼ਰੂਰ ਦਿਆ ਕਰੋ, ਤਾਂ ਕਿ ਸਾਡਾ ਲਿਖਣ ਦਾ ਜੋ ਮਨੋਬਲ ਏ ਉਹ ਬਰਕਰਾਰ ਰਹੇ।
ਤੁਹਾਡੇ ਦੋਸਤਾਂ ਦੇ ਪਿਆਰ ਸਦਕਾ ਹੀ ਅਸੀਂ ਤੁਹਾਡੇ ਲਈ ਨਵੀਂ ਤੋਂ ਨਵੀਂ ਲਿਖਤ ਲੈ ਕੇ ਆਉਂਦੇ ਹਾਂ। ਸੋ ਇੱਕ ਬੇਨਤੀ ਹੋਰ ਏ, ਜੋ ਦੋਸਤ ਪਹਿਲੀ ਦਫਾ ਸਾਡੀ ਵੀਡੀਓ ਨਾਲ ਜੁੜੇ ਨੇ, ਸੋ ਸਾਡੇ ਯੂਟਿਊਬ ਚੈਨਲ ਤੇ ਫੇਸਬੁੱਕ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਹੁਣ ਮੈਂ ਤੁਹਾਡੇ ਤੋਂ ਆਗਿਆ ਲੈਣੀ ਚਾਹਾਂਗਾ, ਫਿਰ ਕਿਸੇ ਨਵੇਂ ਦਿਨ ਨਵੀਂ ਲਿਖਤ ਦੇ ਨਾਲ ਹਾਜ਼ਰ ਹੋਵਾਂਗਾ। ਤਦ ਤੱਕ ਦੇ ਲਈ ਜੈ ਹਿੰਦ।